Punjab ਦੇ ਵਿੱਚ ਲਗਾਤਾਰ ਗਰਮੀ ਦਾ ਪ੍ਰਕੋਪ ਜਾਰੀ ਹੈ ਤੇ ਇਸੇ ਵਿਚਾਲੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨਾਲ ਗੱਲਬਾਤ ਕਰਾਂਗੇ, ਕਦੋਂ ਤੱਕ ਲੋਕਾਂ ਨੂੰ ਮਿਲੇਗੀ ਰਾਹਤ। ਮੈਮ, ਕੀ ਲੱਗਦਾ ਮੌਸਮ ਦੇ ਵਿੱਚ ਕਿੱਦਾਂ ਦੀ ਅਪਡੇਟ ਆ ਤੇ ਕਦੋਂ ਤੱਕ ਲੋਕਾਂ ਨੂੰ ਰਾਹਤ ਮਿਲੇਗੀ?
ਹਾਂ, ਦੇਖੋ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ, ਜਿਹੜੇ ਹੁਣ ਚੱਲ ਰਹੇ ਟੈਂਪਰੇਚਰਸ ਨੇ, ਉਹ ਦਿਨ ਤੇ ਰਾਤ ਦਾ ਟੈਂਪਰੇਚਰ ਦੋਨੋਂ ਹੀ ਪੰਜ ਛੇ ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਹੈ।
ਜੀ ਜੀ
ਸੋ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਜਿਹੜੀ moderate to severe heat wave ਹੈ, ਉਹਦੀ ਉਹਦਾ ਅਲਰਟ ਜਾਰੀ ਕੀਤਾ ਜਾਂਦਾ। ਸੋ ਇਸੇ ਤਰ੍ਹਾਂ ਹੀ ਇਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਈਐਮਡੀ ਨੇ ਫੋਰਕਾਸਟ ਜਿਹੜੀ ਕੀਤੀ ਸੀਗੀ, ਉਹਦੇ ਵਿੱਚ ਸਤਾਰਾਂ ਤੱਕ ਸਾਡੇ ਕੋਲ ਰੈੱਡ ਅਲਰਟ ਸੀਗਾ, ਅਠਾਰਾਂ ਤੋਂ ਸਾਡੇ ਕੋਲ ਉੱਨੀ ਤੱਕ ਜਿਹੜਾ ਯੈਲੋ ਜਾਂ ਔਰੇਂਜ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ।
ਜੀ ਜੀ
ਸੋ ਵੀਹ ਤੋਂ ਬਾਅਦ ਇੱਕੀ ਬਾਈ ਨੂੰ ਕੁਛ ਚਾਂਸਸ ਹੈਗੇ ਨੇ ਕਿ ਜਿਹੜੇ ਟੈਂਪਰੇਚਰ ਦੇ ਵਿੱਚ ਫਾਲ ਹੋ ਸਕਦਾ ਹੈ। ਸੋ ਹੁਣ ਜਿਸ ਤਰ੍ਹਾਂ ਕਿ ਇੰਨੇ ਜ਼ਿਆਦਾ ਟੈਂਪਰੇਚਰ ਵੱਧ ਰਹੇ ਨੇ, ਸੋ ਜਦੋਂ ਟੈਂਪਰੇਚਰ ਵੱਧਦਾ ਤਾਂ ਪ੍ਰੈਸ਼ਰ ਦੇ ਵਿੱਚ ਜਿਹੜੀਆਂ ਚੇਂਜਸ ਆਉਂਦੀਆਂ ਨੇ, ਕੋਈ ਸਾਈਕਲੋਨਿਕ ਸਰਕੂਲੇਸ਼ਨਸ ਜਿਹੜੀਆਂ ਡਿਵੈਲਪ ਹੁੰਦੀਆਂ, ਉਹਦੇ ਮੱਦੇਨਜ਼ਰ ਲੱਗ ਰਿਹਾ ਹੈ ਕਿ ਅਠਾਰਾਂ ਤੋਂ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਉਹਦੇ ਨਾਲ ਸਾਡੇ ਕੋਲ ਡਸਟ ਸਟਾਰਮਸ ਜਾਂ ਥੰਡਰ ਸ਼ਾਵਰਸ ਜਿਹੜੇ ਨੇ ਉਹ ਐਕਸਪੈਕਟਿਡ ਨੇ ਇਨ ਕਮਿੰਗ ਡੇਜ਼।
ਜੀ
ਸੋ ਲੱਗਦਾ ਹੈ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹੀ ਬਹੁਤੀ ਹਨੇਰੀਆਂ ਚੱਲ ਸਕਦੀਆਂ ਨੇ ਔਰ ਛਿੱਟੇ ਕਿਤੇ ਕਿਤੇ ਪੈ ਸਕਦੇ ਆ, ਪਰ ਬਹੁਤ ਜ਼ਿਆਦਾ ਆਪਾਂ ਜਿਵੇਂ ਕਹੀਏ ਕਿ ਵਾਈਡ ਸਪਰੈਡ ਰੇਨਫਾਲ ਦੀ ਸੰਭਾਵਨਾ ਨਹੀਂ ਹੈ ਔਰ ਬਹੁਤ ਜ਼ਿਆਦਾ ਗਰਮੀ ਤੋਂ ਵੀ ਰਾਹਤ ਸਾਨੂੰ ਨਹੀਂ ਮਿਲ ਸਕਦੀ।
ਜੀ
ਹਾਂ, ਡੈਫੀਨੇਟਲੀ ਸਵੀਅਰ ਹੀਟ ਵੇਵ ਜਿਹੜੀ ਹੈ ਉਸ ਤੋਂ ਆਪਾਂ ਜ਼ਿਆਦਾ ਟੈਂਪਰੇਚਰਸ ਨਹੀਂ ਹੋ ਸਕਦੇ ਤੇ ਬਟ ਇਹ ਹੈ ਕਿ ਆਪਾਂ ਨੂੰ ਬਹੁਤ ਜ਼ਿਆਦਾ ਜਿਵੇਂ ਗਰਮੀ ਤੋਂ ਰਾਹਤ ਮਿਲਣ ਦੀ ਹਾਲੇ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਮੈਮ, ਜਿਵੇਂ ਤੁਸੀਂ ਰਾਹਤ ਦੀ ਗੱਲ ਕੀਤੀ ਵੀ ਜਲਦੀ ਕੋਈ ਨਹੀਂ ਮਿਲੇਗੀ, ਕੋਈ ਰਿਕਾਰਡ ਵੀ ਇਹਦੇ ਦਰਜ ਕੀਤਾ?
ਹਾਂ, ਰਿਕਾਰਡ ਤਾਂ ਆਪਾਂ ਇੰਨਾ ਨਹੀਂ ਕਹਿ ਸਕਦੇ ਕਿਉਂਕਿ ਦੇਖੋ ਜਿਹੜਾ ਪੰਤਾਲੀ ਛਿਆਲੀ ਡਿਗਰੀ ਤੱਕ ਟੈਂਪਰੇਚਰ ਹੈਗਾ, ਇਹ ਆਮ ਜੂਨ ਦੇ ਵਿੱਚ ਸਾਡੇ ਕੋਲ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਗਿਆ।
ਜੀ। ਉਹ ਪਤਾ ਨਹੀਂ ਯਾਰ, ਉਹਨੂੰ ਪੁੱਛ, ਸਾਰੇ ਮੈਂ ਹੀ ਪੁੱਛਿਆ।
ਇਹ ਨਹੀਂ ਹੈਗਾ ਕਿ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ, ਮਤਲਬ ਪੰਜ ਸੱਤ ਸਾਲਾਂ ਬਾਅਦ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਤੱਕ ਪਹੁੰਚ ਜਾਂਦਾ।
ਹੂੰ
ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਹੁਣ ਵੀ ਬਣੇ ਹੋਏ ਨੇ। ਬਾਕੀ ਜੇ ਆਪਾਂ ਬਾਰਿਸ਼ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਜ਼ਰੂਰ ਅਪ੍ਰੈਲ ਦੇ ਵਿੱਚ ਸਾਡੇ ਕੋਲ ਬਹੁਤ ਘੱਟ ਬਾਰਿਸ਼ ਹੋਈ ਹੈ, ਨਾ ਦੇ ਮਾਤਰ ਵੀ ਹੈ।
ਜੀ ਜੀ
ਮਈ ਦੇ ਵਿੱਚ ਵੀ ਸਾਡੇ ਕੋਲ ਸਿਰਫ ਚਾਰ ਪੰਜ ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ। ਸੋ ਹੁਣ ਜੂਨ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਵੀ ਸਾਡੇ ਕੋਲ ਪੰਜ ਛੇ ਨੂੰ ਇੱਕ ਜਿਹੜਾ ਸਪੈਲ ਆਇਆ ਸੀਗਾ, ਬਟ ਉਹ ਵੀ ਬਹੁਤ ਘੱਟ ਸੀ, ਜਿਹਦੇ ਨਾਲ ਟੈਂਪਰੇਚਰ ਜ਼ਰੂਰ ਫਾਲ ਕੀਤੇ ਆ। ਇੱਕ ਵਾਰੀ ਸਾਡੇ ਕੋਲ ਚਾਰ ਪੰਜ ਡਿਗਰੀ ਟੈਂਪਰੇਚਰ ਜਿਹੜਾ ਫਾਲ ਹੋਇਆ, ਪਰ ਉਸ ਤੋਂ ਬਾਅਦ ਫਿਰ ਟੈਂਪਰੇਚਰ ਲਗਾਤਾਰ ਵੱਧਦਾ ਗਿਆ।
ਜੀ
ਸੋ ਹੁਣ ਹਾਲਾਤ ਇਹ ਨੇ ਕਿ ਟੈਂਪਰੇਚਰ ਜਿਹੜੇ ਨੇ ਬਹੁਤ ਜ਼ਿਆਦਾ ਹਾਈ ਚੱਲ ਰਹੇ ਨੇ, ਰਾਤਾਂ ਵੀ ਬਹੁਤ ਗਰਮ ਨੇ, ਦਿਨ ਵੀ ਬਹੁਤ ਜ਼ਿਆਦਾ ਗਰਮ ਹੋ ਰਹੇ ਨੇ, ਪੂਰੀ ਗਰਮ ਲਹਿਰ ਜਿਹੜੀ ਹੈ ਚੱਲ ਰਹੀ ਹੈ।
ਜੀ ਹੂੰ ਜੀ
ਪਰ ਕੁਛ ਜਿਸ ਤਰ੍ਹਾਂ ਹੁਣ ਸਿਸਟਮ ਡਿਵੈਲਪ ਹੋ ਰਿਹਾ, ਕੁਛ ਸਾਡੇ ਕੋਲ ਜ਼ਰੂਰ ਲੱਗ ਰਿਹਾ ਕਿ ਰਾਹਤ ਮਿਲਣ ਦੀ ਸੰਭਾਵਨਾ ਹੈਗੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਸਾਨੂੰ ਹੀਟ ਵੇਵ ਦਾ ਜ਼ਿਆਦਾ ਸਾਹਮਣਾ ਨਹੀਂ ਕਰਨਾ ਪਏਗਾ।
ਮੈਮ, ਕਿਸਾਨਾਂ ਨੂੰ ਕਿੱਦਾਂ ਦੀ ਅਪੀਲ ਹੈ? ਕਿਸਾਨ ਵੀ ਅੱਜ ਕੱਲ੍ਹ ਜਿਵੇਂ ਜ਼ਿਆਦਾ ਗਰਮੀ ਪੈ ਰਹੀ ਹੈ, ਪਾਣੀ ਦੀ ਲੋਕ ਬਚਾਅ ਵੀ ਕਰਨਾ ਚਾਹੀਦਾ ਜਿਵੇਂ।
ਹਾਂ, ਦੇਖੋ, ਝੋਨੇ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਵੀਹ ਜੂਨ ਤੋਂ ਵੈਸੇ ਵੀ ਆਪਾਂ ਜਿਹੜੀ ਸਰਕਾਰੀ ਐਲਾਨ ਹੋਇਆ ਹੋਇਆ ਕਿ ਵੀਹ ਜੂਨ ਤੋਂ ਜਿਹੜਾ ਝੋਨੇ ਦੀ ਲਵਾਈ ਹੋ ਸਕਦੀ ਹੈ।
ਜੀ। ਜੀ।
ਸੋ ਕਿਸਾਨ ਵੀਰਾਂ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਵੀਹ ਜੂਨ ਤੋਂ ਜਿਹੜਾ ਉਹ ਆਪਣਾ ਝੋਨਾ ਜਿਹੜਾ ਲਾ ਸਕਦੇ ਆ, ਪਨੀਰੀ ਜਿਹੜੀ ਉਹ ਲਾ ਸਕਦੇ ਹੈਗੇ ਆ।
ਹੂੰ
ਵੀ ਸਾਨੂੰ ਜਿਹੜੀ ਪਾਣੀ ਦੀ ਜਿਹੜੀ ਉਹ ਸੰਜਮ ਨਾਲ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜਿਵੇਂ ਯੂਨੀਵਰਸਿਟੀ ਰੈਕਮੈਂਡੇਸ਼ਨਸ ਨੇ ਕਿ ਆਪਾਂ ਦੋ ਹਫ਼ਤੇ ਤੱਕ ਪਾਣੀ ਖੜਾ ਪਾਣੀ ਖੜਾ ਕਰਨ ਦੀ ਲੋੜ ਨਹੀਂ ਹੈ।
ਜੀ।
ਸੋ ਉਸੇ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਜਿੱਥੇ ਜਿੰਨੀ ਲੋੜ ਹੈ ਉਨਾ ਹੀ ਪਾਣੀ ਵਰਤਿਆ ਜਾਵੇ ਤੇ ਪਾਣੀ ਨੂੰ ਬਹੁਤ ਸੰਜਮ ਨਾਲ ਵਰਤਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਹੁਣ ਬਾਰਿਸ਼ ਨਹੀਂ ਹੋ ਰਹੀ ਤਾਂ ਸਾਨੂੰ ਧਰਤੀ ਹੇਠਲਾ ਪਾਣੀ ਹੀ ਵਰਤਣਾ ਪੈਣਾ।
ਜੀ। ਜੀ।
ਸੋ ਧਰਤੀ ਹੇਠਲਾ ਪਾਣੀ ਸਾਡਾ ਆਲਰੇਡੀ ਬਹੁਤ ਡੂੰਘਾ ਜਾ ਚੁੱਕਿਆ ਹੈ। ਸਾਡੇ ਕੋਲ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਡਾਰਕ ਜ਼ੋਨ ਜਿਹੜੇ ਐਲਾਨੇ ਜਾ ਚੁੱਕੇ ਨੇ ਪੰਜਾਬ ਦੇ ਵਿੱਚ।
ਜੀ।
ਸੋ ਜਿੰਨਾ ਹੋ ਸਕੇ ਪਾਣੀ ਦੀ ਸੰਜਮ ਨਾਲ ਵਰਤੋਂ ਕਰੋ ਤੇ ਜਿੰਨੀ ਲੋੜ ਹੈ ਉਨਾ ਹੀ ਵਰਤੋ।
ਕੋਈ ਯੈਲੋ ਅਲਰਟ ਜਾਂ ਰੈੱਡ ਅਲਰਟ ਵੀ ਅਲ- ਅ, ਕੀਤਾ ਗਿਆ ਜੀ?
ਹਾਂ, ਉਹ ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਪਿੱਛੇ ਸਾਡੇ ਕੋਲ ਰੈੱਡ ਅਲਰਟ ਸੀਗਾ, ਸੋ ਹੁਣ ਅਠਾਰਾਂ ਉੱਨੀ ਨੂੰ ਸਾਡੇ ਕੋਲ ਯੈਲੋ ਜਾਂ ਔਰੇਂਜ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ ਕਿ ਹਲੇ ਹਲੇ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਟੈਂਪਰੇਚਰਸ ਦੇ ਵਿੱਚ ਬਹੁਤ ਜ਼ਿਆਦਾ ਫਾਲ ਨਹੀਂ ਆਏਗਾ, ਕਿ ਹੀਟ ਵੇਵ ਰਹੇਗੀ, ਬਟ ਇਹ ਹੈ ਜਿਵੇਂ moderate to severe heat wave ਹੁੰਦੀ ਹੈ, ਉਹ ਨਹੀਂ ਹੋਏਗੀ।
ਜੀ। ਜੀ। ਇੱਕ ਜਿਹੜੀ ਤੁਸੀਂ ਰਾਹਤ ਦੀ ਗੱਲ ਕੀਤੀ, ਉਹ ਲੁਧਿਆਣਾ ਵਾਸੀਆਂ ਨੂੰ ਮਿਲੂਗੀ ਜਾਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ?
ਨਹੀਂ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹ ਸਿਸਟਮ ਜਿਹੜਾ ਡਿਵੈਲਪ ਹੋਇਆ, ਕਿਉਂਕਿ ਟੈਂਪਰੇਚਰਸ ਤਾਂ ਸਾਰੇ ਹੀ ਵਧੇ ਹੋਏ ਆ।
ਜੀ।
ਜਿਸ ਤਰ੍ਹਾਂ ਬਠਿੰਡੇ ਸੰਤਾਲੀ ਡਿਗਰੀ ਤੱਕ ਵੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਕੱਲ੍ਹ।
ਜੀ।
ਸੋ ਜਦੋਂ ਟੈਂਪਰੇਚਰ ਇੰਨਾ ਜ਼ਿਆਦਾ ਚਲਾ ਜਾਂਦਾ ਤਾਂ ਸਾਨੂੰ ਕੁਛ ਡਿਵੈਲਪਮੈਂਟ ਜਿਹੜੀ ਆ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਉਸੇ ਦੇ ਸਾਨੂੰ ਜਿਹੜੀ ਫੋਰਕਾਸਟ ਮਿਲੀ ਹੈਗੀ ਹੈ ਤੇ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਕੁਛ ਹੱਦ ਤੱਕ ਸਾਨੂੰ ਲੱਗਦਾ ਹੈ ਕਿ ਰਾਹਤ ਦੀ ਉਮੀਦ ਨਜ਼ਰ ਆ ਰਹੀ ਹੈ।
ਇਹ ਸਨ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਮੌਸਮ ਤੋਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਕੁਝ ਰਾਹਤ ਮਿਲੇਗੀ। ਲੁਧਿਆਣਾ ਤੋਂ ਸੁਰਿੰਦਰ ਸੋਨੀ, Hot News India.
अब दस लाख के लाख में, जी हां, जीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि पांच लाख की मेंबरशिप लेने पर आप सभी को मिलते हैं एक्साइटिंग ऑफर्स, जैसे कि दो सौ पर्सन के लिए veg non veg function at banquet hall, thirty five percent discount on food, beverages and dinners। इसके साथ ही आपको मिलता है free usage of swimming pool for three years and twenty five free spa services। इसके साथ ही आपको मिलते हैं सिक्सटी नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। पांच लाख की मेंबरशिप पर ये देते हैं चार हजार रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी।
एंड बहुत जल्दी जी जी आर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा।